Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਮਿਸ਼ਨ ਚੜ੍ਹਦੀ ਕਲਾ 'ਚ ਤੁਹਾਡਾ ਸਵਾਗਤ ਕਰਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ 'ਚ ਸਹਿਯੋਗ ਦੇਣ ਲਈ ਤੁਸੀਂ ਰੰਗਲਾ dot Punjab dot gov dot in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਇਸ ਸਿਲਸਿਲੇ ਤਹਿਤ ਟਾਂਡਾ ਤੋਂ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਇੱਕ ਪੁਆਇੰਟ ਚੁਰਾਨਵੇਂ ਕਰੋੜ ਰੁਪਏ ਦੀ ਲਾਗਤ ਨਾਲ ਪਿੰਡ ਖੱਖ ਤੋਂ ਦਾਰਾਪੁਰ ਵਾਲੀ ਸੜਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਹੈ ਕਿ ਸ਼ਹਿਰ ਵਾਸੀਆਂ ਦੀ ਮੰਗ ਤੇ ਪਿੰਡ ਖੱਖ ਤੋਂ ਦਾਰਾਪੁਰ ਬਾਈਪਾਸ ਤੱਕ ਸੜਕ ਦਾ ਉਦਘਾਟਨ ਕੀਤਾ ਗਿਆ ਹੈ। ਇਹ ਸੜਕ ਇੱਕ ਕਰੋੜ ਚੁਰਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਬਣਾਈ ਜਾਵੇਗੀ। ਉਹਨਾਂ ਕਿਹਾ ਹੈ ਕਿ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਸੜਕ ਲਈ ਗ੍ਰਾਂਟ ਮੁਹੱਈਆ ਕਰਵਾਈ ਹੈ।
ਇਹ ਖੱਖਾਂ ਤੋਂ ਲੈ ਕੇ ਦਾਰਾਪੁਰ ਦੇ ਮਿਲਨ ਬਾਜ਼ਾਰ ਫਾਟਕ ਵੱਲ ਦੀ ਰੋਡ ਤੇ, ਤਾਂ ਇਹ ਜਿੱਥੇ ਗੋਬਿੰਦ ਨਗਰ ਬਾਈਪਾਸ ਉੱਥੇ ਤੱਕ ਬਣਨੀ ਆ। ਤਾਂ ਤਿੰਨ ਸਾਲ ਦੀ ਇਹਦੀ ਗਰੰਟੀ ਹੈ ਰੋਡ ਦੀ ਔਰ ਇੱਕ ਕਰੋੜ ਚੁਰਾਨਵੇਂ ਲੱਖ ਰੁਪਏ ਦੀ, ਕਿਉਂਕਿ ਇਹ ਲੋਕਾਂ ਦੀ ਬਹੁਤ ਮੰਗ ਸੀ। ਇੱਥੇ ਵੀ ਜਦੋਂ ਬਾਰਿਸ਼ ਆਉਂਦੀ ਸੀ ਤਾਂ ਖੱਖਾਂ ਦੇ ਵਿੱਚ ਵੀ ਫਾਟਕ ਦੇ ਨਾਲ ਤੁਸੀਂ ਦੇਖਦੇ ਕਿ ਬਹੁਤ ਪਾਣੀ ਖੜ ਜਾਂਦਾ ਸੀ। ਤਾਂ ਉਹ ਵੀ ਠੇਕੇਦਾਰ ਸਾਹਿਬ ਨਾਲ ਮੈਂ ਪਿੰਡ ਦੇ ਸਰਪੰਚ ਸਾਹਿਬ ਸਾਰੇ ਪਤਵੰਤੇ ਸੱਜਣ ਖੜੇ ਆ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਵਾਰੀ ਹੁਣ ਰਲ ਮਿਲ ਕੇ ਆਪਣੇ ਤਰੀਕੇ ਨਾਲ ਬਣਾ ਲਿਓ ਕਿ ਮੁੜ ਕੇ ਪਾਣੀ ਦਾ ਜਿਹੜਾ ਨਿਕਾਸ ਹੈ ਇੱਧਰ ਨੂੰ ਹੋਵੇ, ਨਾ ਉੱਥੇ ਅਹ, ਪਾਣੀ ਖੜ ਸਕੇ, ਕਿਉਂਕਿ ਰੋਜ਼ ਰੋਜ਼ ਬਣਾ ਪਾਣੀ ਆਈਆਂ ਨਹੀਂ ਜਾਂਦੀਆਂ। ਤਾਂ ਮੈਂ ਮਾਨ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡੀ ਬੇਨਤੀ ਨੂੰ ਕਬੂਲ ਕੀਤਾ। ਤਾਂ ਇਹ ਕਿੰਨੇ ਦਿਨਾਂ 'ਚ ਆਪਾਂ ਕਰ ਦੇਣਾ ਕੀਤਾ? ਦੋ ਚਾਰ ਦਿਨ ਦੇ ਵਿੱਚ ਇਹ ਕੰਮ ਸ਼ੁਰੂ ਹੋ।
ਉੱਤਰਾਖੰਡ ਦੇ ਹਲਦਵਾਨੀ ਵਿਖੇ ਅਠਾਰਾਂ ਦੇਸ਼ਾਂ ਦੀ ਚਾਰ ਦਿਨਾਂ 'ਚ ਹੋਈਆਂ ਫੈਂਸਿੰਗ ਏਸ਼ੀਅਨ ਕੈਡੇਟ ਕੱਪ ਦੋ ਹਜ਼ਾਰ ਪੱਚੀ ਮੁਕਾਬਲਿਆਂ 'ਚ ਮਾਨਸਾ ਦੇ ਨੌਜਵਾਨ ਨੇ ਭਾਰਤੀ ਟੀਮ ਲਈ ਖੇਡਦਿਆਂ ਸੋਨ ਤਗਮਾ ਜਿੱਤ ਕੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਮਾਨਸਾ ਪਹੁੰਚਣ ਤੇ ਹਲਕਾ ਵਿਧਾਇਕ ਡਾਕਟਰ ਵਿਜੇ ਸਿੰਗਲਾ ਤੇ ਜ਼ਿਲ੍ਹਾ ਵਾਸੀਆਂ ਵੱਲੋਂ ਖਿਡਾਰੀਆਂ ਦਾ ਗਰਮਜੋਸ਼ੀ ਦੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਤੇ ਖੁੱਲ੍ਹੀ ਜੀਪ 'ਚ ਸ਼ਹਿਰ 'ਚ ਲਿਜਾਇਆ ਗਿਆ। ਵਿਧਾਇਕ ਵਿਜੇ ਸਿੰਗਲਾ ਨੇ ਕਿਹਾ ਹੈ ਕਿ ਮਾਨਸਾ ਜ਼ਿਲ੍ਹੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮਾਨਸਾ ਦੇ ਅੰਕੁਸ਼ ਜਿੰਦਲ ਨੇ ਏਸ਼ੀਆਈ ਗੇਮਾਂ 'ਚ ਫੈਂਸਿੰਗ ਮੁਕਾਬਲਿਆਂ 'ਚ ਸੋਨ ਤਗਮਾ ਜਿੱਤ ਕੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਉਹਨਾਂ ਕਿਹਾ ਹੈ ਕਿ ਇਸ ਬੱਚੇ ਦੀ ਸਰਕਾਰ ਵੱਲੋਂ ਹਰ ਪ੍ਰਕਾਰ ਦੀ ਮਦਦ ਕੀਤੀ ਜਾਵੇਗੀ। ਉਹਨਾਂ ਕਿਹਾ ਹੈ ਕਿ ਇਹਨਾਂ ਖਿਡਾਰੀਆਂ ਨੇ ਜਿੱਥੇ ਸਾਡੇ ਭਾਰਤ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਸਾਡੇ ਮਾਨਸਾ ਜ਼ਿਲ੍ਹੇ ਦਾ ਨਾਮ ਵੀ ਦੁਨੀਆ ਭਰ 'ਚ ਰੋਸ਼ਨ ਕੀਤਾ ਹੈ।
ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਏਸ਼ੀਅਨ ਕੈਡਿਟ ਕੱਪ, ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਹਾਂ, ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉੱਤਰਾਖੰਡ ਵਿੱਚ ਹੋਇਆ, ਸਾਡੇ ਏਰੀਏ ਦੇ ਬੱਚੇ ਉਹਨਾਂ 'ਚ ਪਾਰਟਿਸਿਪੇਟ ਕੀਤਾ ਔਰ ਜੋ ਟੀਮ ਇਵੈਂਟ 'ਚੋਂ ਗੋਲਡ ਮੈਡਲ ਆਇਆ ਆਪਣੇ ਬੇਟਾ ਅੰਕੁਸ਼, ਔਰ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ, ਔਰ ਬੇਟੀ ਇਸ਼ਿਤਾ, ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ। ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਸੀ, ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ। ਇੱਕ ਥੋੜੀ ਜਗ੍ਹਾ ਚੋਂ ਉੱਠ ਕੇ, ਉੱਭੇ ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ, ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ, ਜਿੱਥੇ ਸਾਡੇ ਸਾਰੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ, ਸਾਡੇ ਨੌਜਵਾਨਾਂ ਲਈ, ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਹੈ, ਉੱਥੇ ਇਹਨਾਂ ਦੇ ਕੋਚ, ਇਹਨਾਂ ਦੇ ਟੀਚਰ, ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਪਾਤਰ ਨੇ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ, ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਆ ਸਾਲਾਨਾ, ਮੈਂ ਉੱਥੇ ਵੀ ਅਕਸਰ ਜਾਂਦਾ, ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ, ਜਿਹੜੇ ਅੱਜ ਕੱਲ੍ਹ ਕੈਨੇਡਾ ਗਏ ਹੋਏ ਆ, ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲਗਾਅ ਇਸ ਜਿਹੜੀ ਹੈਗੀ ਸਪੋਰਟਸ ਨਾਲ ਹੈਗਾ।
ਮਿਸ਼ਨ ਚੜ੍ਹਦੀ ਕਲਾ ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.